ਸਤਿ ਸ੍ਰੀ ਅਕਾਲ ਜੀ।
ਮੂੰਹ ਵਰਗਾ ਮੂੰਹ ਆ, ਹੋਰ ਕੌਣ ਮੂੰਹ ਨੂੰ?
ਕਹਿੰਦਾ ਮੂੰਹ ਕਿਹੋ ਜਿਹਾ ਮੂੰਹ, ਹੁਣ ਮੂੰਹ ਵਰਗਾ ਮੂੰਹ ਹੈ।
ਕਿਆ ਹੋ ਗਿਆ?
ਦੇਖ ਲੈ।
ਇਹਦੇ ਵੀ ਗ੍ਰਹਿ ਹੋਆ।
ਸੱਟ ਮਰਾ ਲਈ ਪਰਸੋਂ ਚੌਥੇ।
ਚਲ ਜਾਨ ਮਾਰਿਆ ਤਕੜਾ ਹੋਣ ਲੱਗਦਾ, ਜਾਨੂ ਕੰਮ ਕਰ ਲੈਂਦਾ ਕੋਈ ਨਾ ਕੋਈ।
ਸੱਟ ਵੀ ਗੱਗੇ ਖਾਸੀ ਵੱਜੀ ਵੀ ਆ। ਅੱਖ, ਆਹ ਅੱਖ ਪਰ ਪਹਿਲਾਂ ਵੱਜਿਆ ਤਾਂ ਡੱਕਾ। ਉਹਦੇ ਉੱਪਰ ਹੀ ਫੇਰ ਮਰਾ ਲਿਆ ਗਮਲਾ, ਭੱਜਣ ਲੱਗੇ ਨੇ।
ਇੱਧਰ ਹੀ ਗ੍ਰਹਿ ਹੋਇਆ ਇਹਦੇ।
ਟੱਕ ਖਾਸਾ ਸਾਲਾ।
3 ਦਿਨ ਪੱਟੀ ਕਰਾ ਕੇ ਰੱਖੀ ਪਹਿਲਾਂ।
ਖਾਸਾ ਟੱਕ ਹੈ।
ਚੱਲ ਭਾਈ।
ਹੈਂ?
ਨਿਆਣੇ ਟਿਕਦੇ ਵੀ ਹੈ ਨਹੀਂ।
ਹੁਣ ਕਿਆ ਖੜਦਾ ਇਹ?
ਹੋਰ।
ਲੈ, ਮੂੰਹ ਲਪੇਟਾ ਸਾਲਾ ਸਾਰੇ ਹੀ। ਕਿਆ ਇਹ?
ਆ ਕਾਗਜ਼ ਤਾਂ ਤਾਰ ਲਾ ਪੁੱਤ ਦਾ। ਕਾਗਜ਼।
ਦੰਦੀ ਬਾਟੀ ਤੇ ਦੰਦੀ, ਆ ਦੰਦੀ ਬਾਟੀ ਖਾਣੇ ਵਾਲਾ ਇਹ।
ਕਾਗਜ਼ ਆ ਗਿਆ, ਕਾਗਜ਼।
ਦਾਦੂ, ਪਹਿਲਾਂ ਚੂਸਣ ਤਾਂ।
ਦੇਖੋ ਬੱਦਲ ਫੇਰ ਆ ਗਿਆ ਇੱਧਰ ਤੇ ਆਹ। ਕਿਆ ਕਹਿੰਦਾ?
ਜੇ ਸਾਰਾ ਖੁੱਲੂਗਾ ਫੇਰ ਖਾਊਂਗਾ।
ਹਾਂ, ਫੇਰ ਖਾਊਂਗਾ।
ਮੈਨੂੰ ਨਹੀਂ ਪਤਾ ਹੈਗਾ ਖਾਣੇ ਦਾ, ਹੈਂ?
ਦਾਦੂ ਨੂੰ ਕਿੱਥੇ ਪਤਾ ਏ?
ਲੈ ਛੱਡ ਦੇ, ਤੂੰ ਖੋਲਦਾ ਮੈਂ। ਹੁਣ ਆਈਸਕ੍ਰੀਮ ਸਾਲਾ ਖਰਾਬ ਕਰਦੀ ਆ।
ਦਾਦੂ ਨਾਲ ਦੇ ਵੇਲੇ ਤਾਂ ਡੱਕੇ ਵਾਲੀਆਂ ਤੀਆਂ।
ਡੱਕੇ ਵਾਲੇ ਵਧੀਆ ਦੀ 5 ਰੁਪਏ ਵਾਲੀ ਸੀ, 30 ਦੀ ਹੋਣੀ ਹੈ ਘੱਟ ਤੇ ਘੱਟ।
ਲੈ।
20 ਰੁਪਏ।
5 ਰੁਪਏ ਦੀ।
ਕਿਆ? 5 ਰੁਪਏ ਦਾ ਜ਼ਮਾਨਾ ਗਿਆ ਹੁਣ।
ਮੂੰਹ ਤੇ ਲੱਗੀ ਵੇਲੇ ਵੀੜਿਆ।
ਉਹ ਤਾਂ ਹੁਣ ਵੀ ਮਿਲਦੀ ਐ।
ਪੰਜ ਵਾਲੀ। ਸਵਾਦ ਨਹੀਂ ਹੁੰਦੀ ਉਹ?
ਸਵਾਦ ਤਾਂ ਬਹੁਤ ਆ।
ਬਹੁਤ ਸਵਾਦ, ਫਿਰ 30 ਵਾਲੀ ਉਹ ਲਈ ਆ ਫਿਰ। ਟੱਕ ਦੇਖ ਕਿੰਨਾ ਕੰਮ ਸੀ।
ਮੈਂ ਦੇਖ ਲਿਆ ਹੁੰਦਾ ਜੀ।
ਬਹੁਤ ਟੱਕ ਹੈ।
ਕਹਿੰਦਾ 80 ਤੱਕੀ ਹੁੰਦੀ ਗਮਲੇ ਦੀ, ਉਹ 80 ਵੱਜੀ।
ਅੱਖ ਵੱਜ ਗਈ।
ਚੱਕ ਲੇਗਾ ਦੋ ਮੈਂ।
ਕਿਆ?
ਮੇਰੇ ਜੋਗੀ।
ਕਿਆ?
ਕੁਰਸੀ।
ਗੇਰ ਦੇ ਰਹਿਣ ਦੇ, ਨਹੀਂ ਖਾਣੀ ਜੇ। ਜਾਂ ਉੱਥੇ ਸਿੱਟਿਆ ਮੂੰਹ ਸਾਫ਼ ਕਰਾਂ ਤੇਰੇ।
ਖਾਣੀ ਹੋਣੀ।
ਖਾਣੀ ਐ ਇਹਨੇ, ਖਾ ਲੈਣੀ।
ਖੜ ਜਾ ਯਾਰ।
ਕੁਰਸੀਆਂ ਸਾਲੇ ਐ ਚੱਜ ਦੇ ਵਿਚਾਰ ਵਾਂਗੂ, ਸਵਰਨ ਟਹਿਣੇ ਵਾਂਗੂ ਬਹਿ ਜਾਂਦੇ ਸਾਲੇ।
<laughs>
ਹਾਂ, ਜਦੇ ਬਹਿ ਜਾਂਦੇ ਕੁਰਸੀਆਂ ਤੇ ਜਾ ਕੇ। ਚੱਜ ਦਾ ਵਿਚਾਰ, ਸਵਰਨ ਟਹਿਣਾ ਹੈ।
ਲੈ ਠੀਕ ਆ ਫਿਰ, ਬੈਠਣੇ ਲਿਆਂਦੀਆਂ ਵੀ ਆ ਇਹ।
ਹੋਰ।
ਹੁਣ ਦੇਖਣੇ ਲਿਆਂਦੀਆਂ। ਕੱਪੜਾ ਹੀ ਮਾਰ ਲਿਆ ਕਰੋ ਇਹਨਾਂ ਪਰ।
ਦੇਖਣੇ ਨੂੰ ਨਹੀਂ ਆਉਂਦੀ ਆ।
ਹੈਂ?
ਦੇਖਣੇ ਨੂੰ ਨਹੀਂ ਆਉਂਦੀ।
ਤੂੰ ਮੇਰੀ ਗੱਲ ਸੁਣ, ਤੂੰ ਸਵੇਰੇ ਆਹ ਗੁੜਦਾ, ਪਾਰਕ ਗੁੜਦਾ, ਇਹਨਾਂ ਨੂੰ ਵੀ ਲੀਰ ਘੁਮਾ ਦੇ ਮੜੀ ਜੀ।
ਮੈਂ ਕਿਹੜੇ ਬਹਿਣਾ ਇਹਨਾਂ ਪਾ, ਕਦੇ ਕਦਾਈ ਬਹਿਣਾ, ਮੈਂ ਉਨੀ ਕੁ ਸਾਫ਼ ਕਰ ਲਈਦੀ ਆਪਣੀ।
ਬਸ ਠੀਕ ਹੈ, ਥੱਲੇ ਲੱਗ ਗਈ ਟੱਗਾ ਲਾ ਕੇ।
ਹਾਂ, ਇੱਕ ਰੱਖੀ ਹੋਈ ਆਪਣੀ ਸਾਫ਼ ਕਰਕੇ।
ਹਟਿਆ ਨਹੀਂ ਫਿਰ ਤੂੰ।
ਇਹ ਤੁਹਾਡੇ ਵਾਸਤੇ ਸਮਾਨ ਪੂਰਾ ਕਰਦਾ ਹਲੇ, ਸਲਾਦ
ਯਾਰ, ਆਹ ਘਾਹ 'ਚ ਬੈਠਣਾ ਹੀ ਆਪਾਂ, ਇੱਥੇ ਕੀ ਕਰਨਾ? ਘਾਹ 'ਚ ਮੰਜੀ।
ਤੁਹਾਡੇ ਵਾਸਤੇ ਸਮਾਨ ਪੂਰਾ ਕਰਦਾ, ਸਲਾਦ ਸਲੂਦ ਲਾਇਆ ਹਲੇ। ਮੂਲੀਆਂ ਮਾਲੀਆਂ ਲਾਤੀਆਂ, ਮੈਂ ਖੀਰੇ ਖੂਰੇ ਲਾ ਲੈ।
ਉਹ ਗੱਲ ਆਇਆ ਮੈਂ।
ਕਿਹੜਾ?
ਇਹ ਕੱਲ੍ਹ 50 ਬੂਟੇ ਲਿਆਂਦੇ।
ਜਿਹੜੀ ਆ ਬੇਲ ਜੀ ਚੜ੍ਹਦੀ।
ਬੇਲ ਚੜ੍ਹਦੀ ਵੀ ਉਦੋਂ।
ਬੇਲ ਨਹੀਂ ਹੈਗੀ, ਇਹ ਹੈ ਟਾਹਣੀਆਂ ਹੁੰਦੀਆਂ, ਬਹੁਤ ਵਧੀਆ ਇਹ।
ਚੌਰਸ ਜਿਹਾ ਹੁੰਦਾ ਉਹੀ।
ਇਹ ਨਾ ਮਤਲਬ ਸੰਘਣੀ ਹੋ ਜਾਂਦੀ ਐ, ਵਿੱਚ ਫਸ ਕੇ ਨਾ ਇੱਕ ਬਾੜ ਜੀ ਬਣ ਜਾਂਦੀ ਇਹਦੇ ਨਾਲ।
ਕੰਧ ਬਣ ਜਾਂਦੀ ਐ, ਕੰਧ ਜੀ ਐ ਜਿੱਧਰ ਮਰਜ਼ੀ ਕਟਿੰਗ ਕਰ ਲੈ ਇਹਦੀ।
ਹਾਂ, ਇਹਦੀ ਕਟਿੰਗ ਹੋ ਕੇ ਉੱਪਰ ਲੰਬੀ।
ਇਹੀ ਟੈਂਕੀ ਪਰ ਲੱਗੀ ਵੀ ਤੇ ਆਪਣੇ।
15,
ਹਾਂ, ਟੈਂਕੀ।
ਟੈਂਕੀ ਪਰ ਤੇ ਇਹੀ ਹੁੰਦੀ ਐ।
15-15 ਫੁੱਟ ਲੰਘ ਜਾਂਦੀ ਉੱਪਰ ਨੂੰ।
ਪੈਲਸਾਂ 'ਚ ਇਹੀ ਹੁੰਦੀ ਐ।
ਪੈਲਸਾਂ 'ਚ, ਪਾਰਕਾਂ 'ਚ।
ਇਹੀ ਹੁੰਦੀ ਐ।
ਮਤਲਬ ਆਹ ਬੂਟੇ ਆ ਇਹ। ਦੇਖ ਕਿੱਡੇ ਕਿੱਡੇ ਹੋਏ ਵੇ ਆ।
ਹੁਣ ਤਾਂ ਇਹ ਚੀਜ਼ ਬਣਾਉਣੀ ਐ ਜਾਣੀ।
ਲੈ ਜਾ ਤੇ ਬੱਦਲ ਫੇਰ।
ਇਹ ਜਿੱਦਣ ਮੈਂ ਰਾਜਪੁਰੇ ਗਿਆ ਵਾ ਤਾਂ ਉੱਥੇ ਵੀ।
ਬਾਈ ਕੱਲ੍ਹ ਦਾ ਇਹਨਾਂ ਦਾ ਹਨੇਰੀ ਰਹਿੰਦੀ ਐ ਪੰਜਾਬ ਵਾਲੇ ਆਪਣੇ ਭਜਾਈ
ਹੁਣ ਹਨੇਰੀ ਫੇਰ ਆਊਗੀ, ਦੇਖੀਂ ਆ।
ਆ ਦੇਖ ਤਾਂ ਸਹੀ ਤੂੰ ਗੁੰਮ ਕਿਹਾ
ਇੱਧਰ ਦੇਖ ਗੱਗੇ।
ਚੰਡੀਗੜ੍ਹ ਮੀਂਹ ਪੈਂਦਾ।
ਇੱਧਰ ਦਿਖਾਈ ਮਾੜਾ ਉਹਦੇ।
ਪੈਂਦਾ ਹੋਊਗਾ ਪੱਕਾ।
ਪੈਂਦਾ ਜਗਦੀ ਚੰਡੀਗੜ੍ਹ ਦਾ।
ਅੱਛਾ।
ਮੀਂਹ ਪੈਂਦਾ।
ਬਸ ਫਿਰ।
ਉਹ ਖੜਾ ਦੀ ਸਕਰੀਨ ਥੋੜੀ ਜਿਹੀ ਮੇਰਾ।
ਦੇ ਦੇ ਪੁੱਤ।
ਕਰਾਲੀ ਬਹੁਤ ਪੈ ਲਿਆ।
ਖੜਾ ਖੜਾ।
ਭਾਈ ਨਹੀਂ, 20 ਰੁਪਏ ਦੇਣੇ ਉੱਥੇ।
ਦੇ ਦੇ।
ਪੈਸੇ ਤੇ ਮੈਂ ਤਾਂ ਮੇਰੇ ਹੱਥ ਤੇ ਮਲਾ ਕੇ ਆਇਆ ਤੂੰ।
ਪੈਸੇ ਮੇਰੇ ਖਾਤੇ ਮਾ ਲਿਖਾ
ਦੇ ਦੇ ਇਹਨੂੰ ਦੇ ਦੇ ਪੁੱਤ।
ਓਏ। ਮੇਰੇ ਖਾਤੇ ਤਾਂ ਪੈਸੇ ਲਿਖਾ ਕੇ ਆਇਆ ਤੂੰ।
ਮੂੰਹ ਦੇਖ ਲੈ।
ਦੇ ਦੇ ਆ ਇੰਨਾ ਕੁ ਦੇ ਦੇ, ਹੁਣ ਸਾਲਾ ਪੂਛ ਰਹਿ ਗਈ, ਹੰਥੀ ਤਾਂ ਖਾ ਗਿਆ ਤੂੰ। ਆ ਪੂਛ ਰਹਿ ਗਈ, ਇਹਨੂੰ ਦੇ ਦੇ।
ਕਰੀਮ ਖਾਊਂਗਾ ਸਾਰੇ ਅੰਦਰ ਦੀ, ਫਿਰ ਦਊਂਗਾ।
ਕਾਲਾ ਕਰੀ ਨਾ, ਉਹ ਵਿੱਚ ਤੇ ਖਾਲੀ ਕੇ ਦਊਗਾ।
ਵਿੱਚ ਤੇ।
ਚਾ ਖਾ ਲੈ ਛੇਤੀ, ਤੇਰੀ ਬੁੱਗੀ ਸਾਫ਼ ਕਰ ਦਵਾਂ, ਮੱਖੀਆਂ ਲੱਗ ਜਾਣੀਆਂ ਲੱਗਣ। ਛੇਤੀ ਖਾ ਲੈ।
ਆ ਵੀ ਦੇਖ ਉੱਪਰ ਕਿਆ ਹੋ ਗਿਆ।
ਬਾਈ, ਕਿਆ ਕਹਿ ਸਕਦੇ ਆ ਹੁਣ।
ਪੈ ਵੀ
ਉਹ ਜਾਮ ਦੀ ਮੈਂ ਜਾ ਲੈ ਜਾ ਯਾਰ, ਮੈਂ ਵੱਢੇ ਪਏ ਸੁੱਕੇ ਸੁੱਕੇ ਕੱਖ, ਲੈ ਜਾ, ਗਿੱਲੇ ਕਾਹਨੂੰ ਕਰਨ ਲੱਗਿਆ।
ਵਿਹਲਾ ਹੋਇਆ ਫਿਰ ਸਵੇਰ ਦੀ ਵੱਢੇ
ਕੜਕੀ ਜਾ ਜਾ ਟੋਕਰਾ ਟੋਕਰਾ ਸਾਜਰੇ ਵੱਢਦੇ ਸਵੇਰ ਦੇ ਪਾਈ ਫਿਰਦਾ ਨਾਤੀਆਂ ਇਹ ਨਾਈ ਕੋ ਨਾ ਜਾਂਦਾ ਹੁਣ।
ਨਾ ਪੇਟੀ ਚੜਾਤੀ।
ਕੱਖ ਪੜਦਾ ਪੈਣਾ।
ਪੇਟੀ ਚੜਾਤੀ, ਸ਼ਾਮ ਹੋ ਗਈ।
ਪਾਪਾ, ਮੇਰਾ ਜੀ ਕਰਦਾ ਕਿ ਬੱਦਲਾਂ ਨੂੰ ਦੇਖਣਾ।
ਧੋ ਲੈਣ ਤੇ ਮਾੜੀ ਜੀ।
ਨਹੀਂ ਨਹੀਂ।
ਮੋਟਰ ਬੈਠੇ ਆ।
ਧੋ ਲੈਣ ਦੇ।
ਇਹਨਾਂ ਨੂੰ ਸਵੇਰ ਦਾ ਕਿਹਾ ਪਿਆ, ਸਵੇਰੇ ਕਹਿੰਦੇ ਸ਼ਾਮ ਨੂੰ ਚੜਾਉਂਗੇ ਪੇਟੀ, ਆ ਬੈਠੇ ਆ। ਪੇਟੀ ਮੈਂ ਜੋ ਵਿਹੜੇ 'ਚ ਕੱਢਤੀ ਮੈਂ।
ਕਿਹੜੀ ਪੇਟੀ? ਅੱਛਾ।
ਪੇਟੀ ਕੋਠੇ ਤੇ ਚੜਾਉਣੀ ਆ।
ਚਵਾਪਾ ਚੜਾਉਣੀ ਉੱਪਰਲੀ ਦੂਈ ਮੰਜ਼ਲ 'ਚ।
ਹੂੰ, ਥੱਲੇ ਕਰਿਆ ਥੋੜਾ ਜਿਹਾ ਐਡਜਸਟਮੈਂਟ।
ਖੜਨਾ ਨਹੀਂ ਨੇ। ਜਾ ਉੱਥੇ ਉਹ ਚਲਾ ਕੇ ਬੁੱਗੀ ਸਾਫ਼ ਕਰਕੇ ਭੱਜ। ਉਹ ਉੱਥੇ ਚਲਾ ਕੇ ਬੁੱਗੀ ਸਾਫ਼ ਕਰ।
ਆਹ ਟੂਟੀ ਜਿਹਦੇ ਕਰ ਲਾ। ਕਰ ਲਾ, ਕਰ ਲਾ, ਦੇਖੋ ਬੱਦਲ।
ਆਮਦੀ ਨੂੰ ਭੇਜਣ ਲੱਗਿਆ। ਓਏ ਪਿਆ ਰਹਿਣ ਦੇ, ਆਮਦੀ ਨੂੰ ਲੈਣ ਚੱਲਿਆ ਪਾਣੀ ਘਰ ਤੋਂ।
ਵਾ ਇੱਕਣਾ ਹੀ ਕਰਦੇ ਆ ਦੂਏ ਪਾਣੀ ਨਾਲ।
ਉਹ ਬੋਤਲ 'ਚ ਠੀਕ ਆ?
ਹਾਂ ਹਾਂ, ਠੀਕ ਹੈ ਪਾਣੀ।
ਨਾਲ ਕਰਦੇ।
ਬਾਹਰ ਤਾਂ ਗਿਆ, ਬਾਹਰ ਹੁੰਦਾ।
ਬਾਹਰ ਹੋ ਜਾਣਾ ਪਰਾਂ ਤਾਂ ਠੀਕ ਹੈ।
ਆ ਪਰਾਂ ਹੋਊਗਾ।
ਗੱਗੇ ਮੀਂਹ ਹਿਸਾਬ ਨਾ ਪਵੇ।
ਫੇਰ ਸਾਰੇ ਹੀ ਹੋ ਜਾਣਾ।
ਇਹ ਸਾਰੇ ਹੀ ਹੋ ਜਾਊਗਾ, ਪਾਣੀ ਖੜਨ ਕਰਕੇ ਮਰਦਾ ਉਰੇ।
ਉਹ ਪਰਾਂ ਠੀਕ ਹੈ।
ਨਿਕਲਿਆ ਆਇਆ ਉਰੇ ਵੀ, ਮੈਂ ਅੱਜ ਸਵੇਰੇ ਗੇੜਾ ਮਾਰ
ਮੀਂਹ ਦਾ ਕੋਈ ਚੱਕਰ ਨਹੀਂ ਹੈਗਾ, ਉਹ ਜੇ ਪਾਣੀ ਖੜਦਾ ਉਹ ਚੱਕਰ ਪੈਂਦਾ।
ਯਾਨੀ ਕਿ ਮੰਨ ਕੇ ਚੱਲ ਵੀ 2 ਵਿੱਘੇ ਜਗ੍ਹਾ ਇਹ, 2 ਵਿੱਘੇ ਹੋਊਗੀ, 2 ਵਿੱਘੇ ਮਤੇ ਦੋ ਤੇਰਾ ਵਿੱਘਾ ਮਰ ਗਿਆ, ਵਿੱਘਾ ਹੈਗਾ। ਜੇ ਹੁਣ ਮੀਂਹ ਪੈ ਗਿਆ ਉਹਨੂੰ ਤਾਂ ਮਰਨਾ ਹੀ ਮਰਨਾ ਹੈ।
ਜੇ ਸਾਰਾ ਬੱਦਲ ਆਇਆ ਵਾ, ਆ ਗਿਆ ਲੈ ਉੱਪਰ ਆ ਗਿਆ ਸਿਰ
ਬੱਦਲ ਬਹੁਤ ਆ ਗਿਆ।
ਆ ਗਿਆ ਸਹੀ।
ਸਿਰ ਦੇ ਉੱਪਰ ਆ ਗਿਆ ਤੂੰ।
ਜਾਂ ਹੁਣ ਉਹਨੇ ਟਰੈਕਟਰ ਵਿਚਾਰੇ ਨਾਲ ਫੇਰ ਲਿਆ ਕੇ ਖੜਾ ਲਿਆ ਹੋਣਾ ਉੱਥੇ।
ਤਾਂ ਗਲਤ ਹੋ ਗਿਆ।
ਹਾਂ ਹਾਂ।
ਮਾਂ ਲੈ ਲਿਆਈ ਨਾ ਘਰ ਤੇ ਟਰੈਕਟਰ, ਮਾਂ ਬੱਦਲ ਬਹੁਤ ਆ ਗਿਆ।
ਆਹੋ ਫਿਰ ਕੋਲੇ ਆ ਘਰ ਉਹਦਾ।
ਖਾਏਗਾ 1.5 ਕਿਲੋਮੀਟਰ ਪਰ।
ਅੱਛਾ, ਪਰ ਜਾ, ਹਾਂ ਨਾ ਕਰ ਪੁੱਤ।
ਖੜ ਜਾ।
ਮੈਨੂੰ ਡਰ ਲੱਗਦਾ ਹੈ ਕਿ ਤੁਸੀਂ ਮੇਰੀ ਅੱਖ ਨਾ ਦਿਖਾ ਦਿਓ।
ਅੱਖ ਨਾ ਤੇ ਜਦ ਗਿਰਿਆ ਤਾਂ
ਗਿਰਿਆ ਜਦ ਨਹੀਂ ਦੀ ਅੱਖ ਦੁਖਦੀ। ਹੁਣ ਟਿੱਕੇ ਬਹਿ ਜਾ, ਹੁਣ ਟੱਪੀ ਨਾ ਬਸ।
ਨਾ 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 ਨਾ।
ਇੱਥੇ ਬਹਿ ਜਾ ਕੁਰਸੀ ਪਰ।
ਦਾਦੂ ਸਾਰੇ ਦਿਨ ਕਰਦੇ।
ਓ ਉਰੇ ਬੈਠ ਉਰੇ। ਇੱਥੇ ਬੈਠ ਪੁੱਤ।
90,000 ਸੈੱਲ ਤੇ।
ਨਿਸ਼ਾਨ ਪੈ ਜਾਣਾ ਇਹਦੇ।
ਚਾ ਹੁਣ ਦੇਖੀ ਜਾਊਗੀ ਆ ਬਣਦਾ।
ਨਾ ਨਾ, ਕੋਈ ਚੱਕਰ ਨਹੀਂ।
ਮਾੜਾ ਮੋਟਾ।
ਉਹ ਕਹਿੰਦਾ ਜੇ ਟਾਂਕੇ ਲੱਗਦੇ, ਕਹਿੰਦਾ ਫੇਰ ਨਿਸ਼ਾਨ ਪੈਣਾ।
ਇਹਦਾ ਵੀ ਨਿਸ਼ਾਨ।
ਜ਼ਖਮ ਖੁੱਲਾ ਹੈ ਵੀਰੇ, ਟਾਂਕੇ ਹਾਂ, ਇਹਦਾ ਜ਼ਖਮ ਦਾ ਨਿਸ਼ਾਨ ਬਣਨਾ ਇਹਦਾ।
ਖੁੱਲਾ ਜ਼ਖਮ ਆ।
ਭਈ ਇਹਦੇ ਮੱਲਮ ਜੀ ਲਾ ਦੂੰਗੇ ਹੁੰਦੀ ਜਿਹੜੀ ਨਿਸ਼ਾਨ ਵਾਲੀ ਹੁੰਦੀ ਆ, ਉਹਨੇ ਮਟੇ ਦੇਣਾ।
ਆਹੋ, ਹਲੇ ਤਾਂ ਗਰੋਥ ਹੋਣੀ ਸਰੀਰ ਦੀ।
ਉਹ ਇੱਧਰ ਨੂੰ ਦੇਖੀ ਮੇਰੇ ਵੱਲ ਨੂੰ।
ਭਰ
ਟਿਕ ਜੇ ਕਰ, ਟਿਕ ਜੇ ਕਰ, ਟਿਕ ਜੇ ਕਰ ਤੂੰ।
ਕਿ ਜੇ ਤੂੰ ਟਿਕਦਾ ਤਾਂ ਉਹ ਜਿਹਾ ਮੈਂ ਟਿਕ ਜਾਂਦਾ।
ਹੂੰ।
ਹਾਂ।
ਪਾਪਾ ਨੇ ਵੀ ਤਾਂ ਸੱਟਾਂ ਜ਼ਿਆਦਾ ਖਾਧੀਆਂ।
ਹਾਂ।
ਤਾਂ ਪਾਪਾ ਇੱਕ ਦਿਨ ਗੱਡੀ 'ਚ ਬੋਲਦਾ ਤਾਂ ਕਿ ਜਿੰਨੀਆਂ ਮੈਂ ਸੱਟਾਂ ਖਾਧੀਆਂ ਨਾ, ਉਨੀਆਂ ਮੈਂ ਇਹਨਾਂ ਨੇ ਖਾਧੀਆਂ ਹੋਣਗੀਆਂ।
ਹਾਂ। ਆਹਾ।
ਹੁਣ ਪੂਰੀਆਂ ਕਰਨੀਆਂ ਹੈਗਾ ਮੈਂ ਵੀ।
ਪੂਰੀਆਂ ਕਰਨੀਆਂ ਹੁਣ।
ਸਾਰੇ ਹੀ ਖਾਧੀਆਂ।
ਮੈਂ ਪੂਰੀਆਂ ਕਰਨੀਆਂ ਪੁੱਤ।
ਮੇਰੇ ਵੀ ਲੱਗੇ ਵੇ ਟਾਂਕੇ ਉਹਦੇ ਇੱਥੇ।
ਲੈ, ਆ ਗਈ ਹਵਾ ਓ ਭਾਈ। ਲੈ।
ਖਰਾਬ ਹੈ, ਕੰਮ ਖਰਾਬ ਹੈ।
ਕਹਿ ਦੇ ਕਿ ਬਾਬਾ ਜੀ ਠਾ ਦੇ, ਕਿ ਹੁਣ ਧਾਨ ਪੱਕੇ ਆ। ਇਹਨੂੰ ਕਹਿ ਦੇ ਕਿ ਬਾਬਾ ਜੀ ਠਾ ਦੇ, ਕਿ ਧਾਨ ਪੱਕੇ ਆ।
ਹੁਣ ਧਾਨ ਪੱਕੇ ਆ, ਹੁਣ ਮੀਂਹ ਪਾ ਦੋ।
ਲੈ।
ਪਵਾ ਲਓ, ਠਾ ਲਓ ਮੀਂਹ।
ਧਾਨ ਪੱਕੇ ਆ, ਕਿ ਠਾ ਦੋ।
ਮੀਂਹ ਪਾਉਣਾ ਨਹੀਂ ਪੁੱਤ।
ਕਿ ਠਾ ਦੋ ਬਾਬਾ ਜੀ।
ਕਹ ਮੀਂਹ ਨਾ ਪਾਇਓ।
ਹਾਂ, ਕਹਿ ਦੁਬਾਰਾ ਫਿਰ।
ਹੁਣ ਤਾਂ ਰਿਕੁਐਸਟ ਹੋ ਗਈ।
ਬਾਬਾ ਜੀ, ਮੀਂਹ ਨਾ ਪਾਇਆ।
ਹਾਂ।
ਹੁਣ ਤਾਂ ਰਿਕੁਐਸਟ ਹੋ ਗਈ।
ਲਿਆ ਦੋ।
ਕਿਆ ਹੈ? ਕਹਿੰਦਾ ਨੇਰੀ ਜ਼ਰੂਰ ਲਿਆ ਦਿਓ। ਹਾਂ, ਕਿਹਦੇ ਪਾਸੇ ਪੁੱਠਾ ਹੀ ਚੱਲਦਾ।
ਪੁੱਠਾ ਹੀ ਚੱਲਦਾ ਇਹ।
ਇਹ ਆਏ, ਇਹ ਉੱਧਰ ਵੀ ਸੋਚਦਾ, ਉਹ ਕਹਿੰਦਾ ਵੀ ਜਾਂ ਤਾਂ ਮੀਂਹ ਪਊਗਾ ਜਾਂ ਹਵਾ ਆਊਗੀ। ਇੱਕ ਕੰਮ ਤਾਂ ਹੋਣਾ ਏ।
ਐਂ ਤਾਂ ਕਹਿੰਦੇ ਆ।
ਬਾਬਾ ਜੀ, ਸਪਰੇਅ ਵਾਲਿਓ, ਆ ਜਾਓ।
ਐਂ ਤਾਂ ਤੂੰ ਕਹਿੰਦਾ ਵੀ ਭਵਿੱਖਬਾਣੀ ਹੋਈ ਵੀ ਆ ਵੀ ਮੀਂਹ ਪੈਣਾ ਨਹੀਂ।
ਪੰਮੇ ਨੇ ਦੇਖ ਲਿਆ ਮੇਰੇ ਤੇ ਚੋਰੀ ਚੋਰੀ।
ਆ ਕਹਿੰਦੇ ਆ ਇਹ।
ਇਹ ਤਾਂ ਮੇਰੇ ਯਾਦ ਕਰਾਤਾ, ਮੈਂ ਤਾਂ ਭੁੱਲ ਗਿਆ ਤਾਂ।
ਹਾਂ।
ਪੰਮੇ ਨੇ ਮੇਰੇ ਤੇ ਚੋਰੀ ਚੋਰੀ ਸਪਰੇਅ ਕਰਤੀ ਅੱਜ, ਮੈਨੂੰ ਦੱਸੇ ਵੀ ਨਹੀਂ, ਦੇਖ ਲੈ।
ਪੰਪ ਤਾਂ ਤੇਤੇ ਲੈ ਕੇ ਗਿਆ ਸਵੇਰੇ।
ਇਹ ਫਿਰ ਮੈਨੂੰ ਦੱਸਿਆ ਵੀ ਦਵਾਈ ਲਿਆ ਮੈਂ। ਇਹ ਕਹਿੰਦਾ ਵੀ ਤਰੱਕੀ ਨਾ ਕਰ ਜਾਵੇ ਕੋਈ।
ਪੰਪ ਹੀ ਤੇ ਲੈ ਕੇ ਗਿਆ।
ਆ ਤਰੱਕੀ ਕਰਦਾ ਤਾਂ ਹੈਗਾ ਰੱਬ।
ਆ ਜਾ।
ਤਰੱਕੀ ਤਾਂ ਹੋ ਗਈ ਹੁਣ।
ਉੱਠ ਜੋ, ਆ ਜਾ।
ਆਹ।
ਹਾਂ, ਬਸ ਦੇਖ ਲੈ ਟੱਕ। ਆਹ ਕਿਆ ਟੱਕ ਦੇਖ ਤੂੰ।
ਗਿਲਤੀ ਬਹੁਤ ਆ।
ਬਣਾਤਾ ਜੂਣੇ ਮੋੜ ਵਾਂਗੂ ਆਏ ਨਿਸ਼ਾਨ।
ਗੱਡੀ 'ਚੋਂ ਉਤਰ ਕੇ ਗਿਆ ਅੰਦਰ, ਪਤਾ ਨਹੀਂ ਪੈਰ ਦਾ ਤਿਲਕਿਆ, ਪਤਾ ਨਹੀਂ ਚੱਕਰ ਆਇਆ, ਸਿੱਧੀ ਜਾ ਕੇ ਗਮਲੇ ਨਾਲ ਮਾਰਿਆ ਮੱਥਾ।
ਅਸਲ ਮੈਂ ਸੈੱਲ ਵੀ ਘਟੇ ਤੇ ਬੁਖਾਰ ਵੀ ਥਾ, ਇਹਦੇ ਚੱਕਰ ਆਇਆ। ਆ ਇੱਕ ਨਾ ਤਾਂ ਇਹਨੇ ਕਿਆ ਕਰਨਾ, ਅੱਗੇ ਵੀ ਤਾਂ ਲੱਗਦਾ ਗੇਟ ਕੋਲ ਨੂੰ।
ਸੈੱਲ ਤਾਂ ਹੋ ਗਏ ਪੂਰੇ।
ਸੈੱਲ ਪੂਰੇ ਹੋ ਗਏ ਇਹਦੇ ਹੁਣ।
ਲੈ ਬਈ, ਆ ਗਿਆ।
ਬੱਕਰੀ ਦਾ ਦੁੱਧ ਵੀ ਰਖਾਇਆ ਵਾ ਬਲੂਈ ਚਾਚੇ ਤੇ, ਉਹ ਕਹਿੰਦਾ ਦੁੱਧ ਨਹੀਂ ਲੈਣਾ।
ਬਹੁਤ ਠੰਡੀ ਹਵਾ, ਮੀਂਹ ਪੈਂਦਾ।
ਮੀਂਹ ਪੈਂਦਾ ਨੀ, ਠੰਡੀ ਹਵਾ ਆਈ ਹੈ।
ਆਇਆ ਰਾਮ।
ਸ਼ਿਕਾਇਤ ਗਰਮੀ ਦੇਖ
ਲੈ। ਖੇਲ ਲੈ ਹੁਣ ਉੱਧਰ ਖੇਲ ਲੈ, ਦੇਖ ਕੇ ਖੇਲੀਂ ਆਲੇ ਦੁਆਲੇ, ਮਿੱਟੀ ਮੁੱਟੀ ਨਾ ਲਾ ਲਈ ਜਾ।
ਪੰਮੇ, ਚੱਲੀਏ ਫਿਰ ਅੱਜ।
ਕਿੱਥੇ ਨੂੰ ਬਾਈ?
ਰੋਪੜ ਨੂੰ।
ਕਿਆ ਕਰਨਾ?
ਫਿਲਮ ਨਹੀਂ ਆਣਾ।
ਫਿਲਮ ਦੇਖਣ ਵਾਲਾ ਕਿੱਦਾਂ ਹੋਇਆ?
ਆਉਣਾ ਬਾਈ ਇਹਨਾਂ ਦੇ ਨਹੀਂ।
ਪਰ ਮੌਸਮ ਤਾਂ ਦੇਖ ਲੈ।
ਮੌਸਮ ਕਿਤੇ ਸਾਥ ਸਮੁੰਦਰ ਟੱਪਣਾ ਤੁਸੀਂ।
ਕਿਆ ਕਹਿੰਦੇ ਸਿਨੇਮਾ ਚ ਆਉਂਦਾ ਹੈ?
ਹਾਂ।
ਕੋਈ ਪਤਾ ਨਹੀਂ।
ਉਹ ਬਾਈ, ਹੁਣ ਤਾਂ ਦੇਖਿਆ ਹੁਣ ਤੂੰ।
ਗੱਡੀ ਮੈਂ ਜਾਣਾ, ਗੱਡੀ ਮੈਂ ਆਉਣਾ ਯਾਰ, ਜਾਇਓ।
ਦੇਖ ਲੈ ਤੂੰ। ਨਹੀਂ ਆਏਗਾ ਭਾਈ, ਅਸੀਂ ਜਾਣਾ ਨਹੀਂ, ਮੈਂ ਇਕੱਲਾ ਹੀ ਆਇਆ ਮੈਂ।
ਅਰਦਾਸ ਲਾ ਗਈ?
ਹਾਂ।
ਲੱਗ ਗਈ।
ਚੱਲ ਲੱਗ ਗਈ ਪਰਸੋਂ ਸ਼ੁੱਕਰਵਾਰ।
ਹੈਗਾ ਸ਼ੋਰ।
ਆ ਵੀਰ, ਦਰਵਾਜ਼ਾ ਲਾ ਯਾਰ।
ਉਰੇ ਪੁੱਤ।
ਅਰਦਾਸ ਦੇਖ ਕੇ ਆਉਣਾ।
ਅਰਦਾਸ ਦੇਖ।
ਆ ਵੀਰੇ।
ਚਲੋ ਚੱਲੀਏ। ਅਰੇ ਬੰਦਰ ਕਹਿੰਦਾ 8 ਵਜੇ ਚੱਲਦੇ।
ਦਰਵਾਜ਼ਾ ਲਾ ਦੇ।
ਕੋਈ ਨਹੀਂ।
ਯਾਰ ਨੇ
ਕੁੰਡਾ ਲਾ ਦੇ ਪੁੱਤ।
ਦੇਖਦੇ ਚੱਲ।
ਹੌਲੀ ਭੱਜੇ ਨਾ ਕਰ, ਆ ਨਹੀਂ, ਆਹਾ।
ਇੱਥੇ ਜੇ ਨਾ ਜਾਂਦਾ ਦੋ ਤਿਆਰ ਤੇ ਇਸਦਾ ਅੱਜ।
ਲਾ ਦੇ।
ਮੈਂ ਮੈਨੂੰ ਕਹਿੰਦਾ, ਮੰਮੀ ਨੂੰ ਪੁੱਛਣਾ ਨਹੀਂ ਜਾਂਦਾ, ਕਹਿੰਦਾ ਨਹੀਂ ਆਪਾਂ ਦੋ ਹੀ ਚੱਲਦੇ।
ਅਰਦਾਸ ਦੇਖ ਆਉਣਾ ਰਾਤ ਨੂੰ।
ਤੂੰ ਅਰਦਾਸ ਦੇਖ ਲਈ, ਅਸੀਂ ਦੂਈ ਦੇਖ ਲੂਗੇ।
ਦੋ ਹੀ ਆਈਆਂ, ਮੈਂ ਚੈੱਕ ਕਰ।
ਅਰਦਾਸ ਵਧੀਆ, ਉਹ ਦੇਖ ਲੈਂਦੇ ਆਪਾਂ।
ਨਹੀਂ, ਜਿਹੜੀ ਹੁਣ ਅਸੀਂ ਦੇਖੀ ਨਹੀਂ, ਤਾਂ ਦੇਖੀਏ ਪਹਿਲਾਂ।
ਉਹ ਵੀ ਦੇਖ।
ਉਹ ਤਾਂ ਆ ਜਾਣੀ ਟੀਵੀ ਉਹਦੇ ਪਰ, ਆ ਗਈ ਫੋਨਾਂ ਪਰ।
ਆ ਗਈ?
ਹਾਂ।
ਲੈ ਉਹ ਤਾਂ ਮੈਂ ਲਾਉਂਦਾ।
ਅਰਦਾਸ ਕਿਹਦੀ ਹੈ ਇਹ?
ਵਿੱਕੀ ਕਰਿਓ।
ਅੱਛਾ।
ਇਹਨੇ ਪਹਿਲਾਂ ਵੀ ਕਰ ਲਈ ਅਰਦਾਸ ਇੱਕ।
ਆਹ 30 ਅਰਦਾਸ ਹੈ, ਦੋ ਆ ਗਈ ਤਾਂ।
ਅਰਦਾਸ 2, ਅਰਦਾਸ 3 ਹੈ।
ਠੀਕ ਹੈ ਜੀ। ਕਰਤੀ ਸਪਰੇ ਹੁਣ ਤੂੰ ਦੱਸ ਦੇ, ਤੇ ਗੱਲ ਵਿਚਾਲੀ ਰਹਿ ਗਈ।
ਹੈ?
ਕਰਤੀ ਸਪਰੇ?
ਸਪਰੇ ਤਾਂ ਕਰ।
ਕਿਹੜੀ ਪਾਈ ਪੁੱਛ ਲੈ ਹੁਣ।
ਸਾਰੇ ਨੂੰ ਥੋੜੋ ਕਰੀ ਆ।
ਕਿਆ?
ਹਜੇ ਸਾਰੇ ਨੂੰ ਨਹੀਂ ਹੋਈ।
ਥੱਲੇ ਪਾਣੀ ਸੁੱਕ ਗਿਆ ਤਾਂ।
ਕੋਈ ਨਾ
ਕਾਹਨੂੰ ਪਾਣੀ ਖੜਾ।
ਪਾਣੀ 'ਚ ਕਰੀ ਹੈ।
ਉਹ ਕਰਾਂਗੇ ਹੁਣ, ਇੰਨੇ 20 ਦਿਨ ਤਾਂ ਹੋ ਗਏ ਪਾਣੀ ਦੇਖਦੇ ਨੂੰ। ਕੱਲ ਨੂੰ ਦੂਆ ਕਿੱਲਾ ਰਹਿੰਦਾ, ਉਹ ਵੀ ਪਾਣੀ 'ਚ ਕਰਨਾ ਪੈਣਾ।
ਪੰਪ ਠੀਕ ਚੱਲੀ ਗਿਆ?
ਪੰਪ ਵਧੀਆ ਚੱਲੀ ਗਿਆ, ਉਹ ਤਾਂ ਤੁਹਾਡੀ।
ਉਹ ਖਰਾਬ ਹੈ।
ਉਹ ਖਰਾਬ ਹੈ।
ਉਹ ਫਿਰ ਦੂਰੀ ਜਾਣੀ ਛੋਟੇ ਪੰਪ ਵਾਲੀ।
ਕਾਹਨੂੰ ਮੇਰੇ ਕੋਲ ਪਈ ਤੀ, ਮੇਰੇ ਪਹਿਨਾ ਪੰਪ ਵਾਲੀ ਹੁਣ ਜਗ੍ਹਾ ਉਹ ਨਾਲੇ ਭੇਜ ਦੇਣੀ, ਹੋਰ ਕਿਆ ਕਰਨਾ, ਹਿੱਸਾ ਤਾਂ ਪੈ ਹੀ ਜਾਣਾ।
ਬਾਬਾ ਹੁਣ ਨਾਲੇ ਭੇਜਦੀ ਬਾਈ। ਉਹ ਨਾਲੇ ਭੇਜਦੀ। ਲੋਟ ਆ ਗਿਆ।
ਹਿੱਸਾ ਤਾਂ ਪੈ ਗਿਆ ਸਾਲਾ, ਇੰਜਣ ਸਾਡਾ।
ਇੰਜਣ ਤੁਹਾਡਾ, ਢੋਲਕੀ ਮੇਰੀ, ਹੁਣ ਡੀਜ਼ਲ ਵੀ ਤੁਹਾਨੂੰ ਦੇ ਦੇਣੀ।
ਉਹ ਕਿੱਥੇ ਖਰਾਬ ਹੋ ਗਿਆ ਤੂੰ ਸੁਰਾ ਲਿਆ ਜਾਂਦਾ। ਸਪਰੇ ਦੀ ਗੱਲ ਨਹੀਂ ਕਰੂੰਗਾ। ਠੀਕ ਨੀ?
ਤੁਹਾਨੂੰ ਦੇ ਲਾਤੀ ਆਪਣੇ ਵਾਲੀ ਦੀ ਫਿੱਟ ਕਰਤੀ, ਉਹ ਤੁਹਾਡੇ ਦੀ ਖੋਲ ਕੇ ਸੁੱਟਤੀ ਉਹ।
ਚੱਲਦੀ ਨਹੀਂ ਸੀ।
ਚੱਲਦੀ ਨਹੀਂ ਸੀ।
ਮੈਨੂੰ ਵੀ ਦਵਾਈ ਦਵਾ ਲਿਆ ਫਿਰ।
ਚੱਲਦੇ ਕੱਲ ਨੂੰ ਲੈਣ।
ਉਹ ਆ ਗਿਆ ਉੱਪਰ।
ਪਰ ਕਰਾਈ ਯਾਰ ਬੰਦੇ ਤੇ ਦੇਖ ਕੇ, ਲੇਬਰ ਵਾਲੇ ਤੇ ਜੇ ਕਰਾਉਣੀ, ਜੇ ਆਪ ਕਰਨੀ ਤਾਂ ਪੂਰਾ ਮੂੰਹ ਮਾ ਢੱਕ ਕੇ ਕਰ।
ਕੀ?
ਬਹੁਤ ਮੂੰਹ ਪਰ ਗਿਰਦੀ ਆ ਯਾਰ।
ਭਈਏ ਦੀ ਕਰਾ ਦੂੰਗੇ।
ਦੁਪਹਿਰੇ ਅੱਧਾ ਸਿਰ ਦੁਖਣ ਲੱਗ ਗਿਆ, ਘੰਟਾ ਪਿਆ ਰਿਹਾ, ਅੱਧੇ ਪਊਏ ਜਿੰਨਾ ਨਸ਼ਾ ਕਰਤਾ।
ਚੱਕਰ ਦੱਸਾਂ ਕਿਆ ਏ?
ਗੰਨਾ ਬੜਾ ਏ।
23 ਨੂੰ ਆਉਣਾ ਡਰੋਨ ਵਾਲਾ ਨਾ, 23 ਨੂੰ ਆਉਣਾ ਡਰੋਨ ਨੇ ਕਰਾਉਣਾ, ਦੇਖ ਲਈ।
ਜਿਹੜਾ ਮਰਜ਼ੀ ਦੂਰ ਮਾਰੀ ਜਾ।
ਨਾਲੇ ਕਹਿੰਦਾ ਉੱਪਰ ਵਾਲੀ ਕਰਨੀ ਆ ਜੀ।
ਉਹ ਵਾਲੀ ਤਾਂ ਲੋਟ ਆ ਜੇ, ਉਹ ਆ ਵੀ ਵਧੀਆ ਹੋਈ ਐ ਤਾਂ ਟਾਈਮ ਲੱਗੀ ਜਾਂਦਾ ਯਾਰ।
ਹਵਾ ਆ ਗਈ ਬਹੁਤ।
ਉਰਲੇ ਗੰਨੇ ਨੂੰ ਤਾਂ ਉਹਦੇ
ਉਹ ਡਰੋਨ ਵਾਲਾ ਆਉਣਾ ਭਾਈ 23 ਤਰੀਕ ਨੂੰ।
ਹੈਂ?
23 ਨੂੰ?
23 ਨੂੰ ਆਉਣਾ ਡਰੋਨ ਨੇ।
ਚੱਲ ਇੰਨੇ ਦਾ ਹੋ ਜਾਣਾ, ਇਹ ਤਾਂ 15 ਹੋਈ ਅੱਜ।
ਥੋੜੇ ਤਾਂ ਹੈਗੇ ਨੇ ਜਾਂ।
8 ਦਿਨ ਪਏ।
ਉਹ ਜਿਹੜਾ ਜੇ ਸੁੱਕ ਪਕਾਊ ਤਾਂ ਹੀ ਹੋਊ।
ਚੱਲ ਉਹਦਾ ਕੋਈ ਚੱਕਰ ਨਹੀਂ।
ਜੇ ਮੀਂਹ ਪੈ ਗਿਆ ਫੇਰ ਔਖਾ।
ਉਹ ਜੇ ਮੀਂਹ ਪੈ ਗਿਆ ਕੋਈ ਚੱਕਰ ਨਹੀਂ, ਥੱਲੇ ਤੱਕ ਗੰਨੇ ਤੱਕ ਕਿੱਥੇ ਨੂੰ ਚੜਨੀ ਇੰਨੀ ਉਹ।
ਆਏ ਨੀ, ਇੰਨਾ ਗੰਨੇ 'ਚ ਨਹੀਂ ਇੰਨਾ।
ਆਪਾਂ ਨੇ ਕੋਠੇ ਪਰ ਖੜ ਜਾਣਾ ਸਾਰਿਆਂ ਨੇ। ਕੋਠੇ ਪਰ। ਪੈ ਗਿਆ ਤੂੰ ਅੱਖਾਂ 'ਚ ਕੁਛ?
ਹਵਾ ਹੀ ਡਰਦਾ, ਹਵਾ ਤੇ ਹਵਾ ਹੀ ਡਰਦਾ।
ਨਹੀਂ, ਅੱਖਾਂ 'ਚ ਕੁਛ ਪੈ ਨਾ ਜਾਵੇ ਤਾਂ ਖਾਣਾ।
ਹੈਂ?
ਅੱਖਾਂ 'ਚ ਕੁਛ
ਐਟਮ ਹੈ ਵੀ ਤਗੜੀ।
ਕਿਆ ਕਹਿੰਦਾ?
ਚਲਾਕ ਬੰਦਾ ਇਹ।
ਪੈ ਗਿਆ।
ਚਲਾਕ ਆ।
ਹੁਣ ਵੀ ਨੂੰ ਮੈਂ ਮਸੀ ਲਿਆਇਆ, ਮੈਂ ਚੱਲ ਖੇਤ ਨੂੰ ਚੱਲੀਏ।
ਤੀਏ ਦਿਨ ਸੱਟ ਖਾ ਕੇ ਬਹਿ ਜਾਂਦਾ।
ਕਹਿੰਦਾ ਨਹੀਂ।
ਜਾਨੂੰ ਮਾੜਾ ਜਿਹਾ ਹੁੰਦਾ, ਜਾਨੂੰ ਖਾ ਲੈਂਦਾ ਸੱਟ।
ਇਹ ਤਾਂ ਮੂੰਹ ਕਰੇ।
ਡਾਊਨ ਜਾ, 4-5 ਦਿਨ ਬੁਖਾਰ ਚੜ੍ਹੀ ਗਿਆ, ਫਿਰ ਟੈਸਟ ਕਰਾ ਕੇ ਬੈਠਣਾ।
ਕਿੰਨੇ ਸਾਲ ਦਾ ਇਹ?
ਇਹ 5 ਸਾਲ ਦਾ ਹੋ ਗਿਆ।
ਬਾਹਾਂ ਦੇ ਹੱਕ ਹੀ ਜੀ।
ਬਾਹਾਂ ਤਾਂ ਹੁਣ ਥੋੜਾ ਥੋੜਾ ਸੋਹਣਾ ਸੋਹਣਾ ਹੋਇਆ ਤਾਂ ਬਿਮਾਰ ਹੋ ਗਿਆ।
6 ਸਾਲ ਦਾ ਜਾ ਡੰਡ ਜਦੇ ਲਾ ਦਿੰਦਾ ਇਹ।
6 ਸਾਲ ਦਾ ਸਕੂਲ ਲੱਗੇ ਕਰਦਾ ਤਾਂ ਅੱਗੇ ਦੇਖ ਲੈ।
ਫੜ ਕੇ ਰੱਖਿਆ ਵਾ ਮੈਂ ਡੰਡਾ।
ਹੁਣ ਇਹਨੂੰ 3 ਸਾਲ ਹੋ ਗਏ ਸਕੂਲ ਲੱਗੇ ਨੂੰ। ਨਿਆਣਾ ਕਿਆ ਕਰੂ?
ਫੜ ਕੇ ਰੱਖਿਆ ਵਾ, ਡੰਡ ਨਹੀਂ ਲਾਉ, ਨਹੀਂ ਲਾਉਣੇ। ਬਹਿ ਜਾ। ਨਹੀਂ
ਉਹ ਨਹੀਂ, ਇਹਨੇ ਤਾਂ ਸਹੀ ਰਹਿਣਾ ਹਲੇ। ਨਹੀਂ ਨਾ, ਆਪਣਾ 10 ਕੁ ਸਾਲ ਬਾਅਦ ਦੇਖੀਂ ਨੂੰ ਕੱਦ ਕੱਢਦਾ।
ਲਾਉਣੇ ਨਹੀਂ ਜਦ ਤੈਨੂੰ
ਉਹ ਕੱਦ ਕੱਢ ਲੈਣਾ, ਤਕੜੇ ਹੋਣਾ ਨਹੀਂ। ਮੇਰੇ ਵਾਲਾ ਮੁੰਡਾ ਦੇਖ ਲਈ, 6 ਫੁੱਟ ਨੂੰ ਢੁੱਕ ਗਿਆ ਉਹ।
ਸਰੀਰ ਹੈ ਨਹੀਂ ਫਿਰ।
ਇਹ ਵੀ ਤਾਂ ਹੈ ਜਾਈਦਾ ਜਦ ਖਿਲਾਉਣਾ ਹੀ ਨਹੀਂ ਕੁਛ ਉਹਨੂੰ।
ਮੇਰੀਆਂ ਵੀ ਜਦ ਬਲੌਗ ਸ਼ੁਰੂ ਕਰੇ
ਹੈ ਵੀ ਕੋਈ ਚੱਜ ਦੀ ਚੀਜ਼ ਖਿਲਾ ਉਹਨੂੰ।
ਉਹ ਖਿਲਾਈ ਕੇ ਰੋਕਿਆ ਪਿਆ ਇਹਨੂੰ।
ਹਾਂ।
ਇਹਨੂੰ ਕੀ ਖਿਲਾਉਂਦੇ ਤੁਸੀਂ?
ਖੁੱਲਾ ਛੱਡ ਸਾਲੇ ਨੂੰ।
ਇਹਨੂੰ ਕੀ ਖਿਲਾਉਂਦੇ ਆ?
ਖੁੱਲਾ ਕੇ ਸੰਗਲਾ ਪਾਇਆ ਉਹਦੇ।
ਉਹ ਵਾਲੀਬਾਲ ਖੇਲਦਾ, ਜਾ ਕੇ ਦੇਖ ਲੈ ਟੋਭੇ ਪਰ।
ਨਿਆਣੇ ਡਰਾਬਾ ਨਾ
ਜਿਹੜੇ ਮੈਂ ਬਲੌਗ ਸ਼ੁਰੂ ਨਹੀਂ ਤਾਂ ਕਰਿਆ ਜਦ ਮੈਂ ਦੇਖ ਲਈ ਕਿਆ ਜਾਂਦਾ ਤਾ।
ਵਾਲੀਬਾਲ ਖੇਲਦਾ।
ਫਿਰ ਉਹ ਦਵਾਈ ਵੀ ਤਾਂ ਖਾਂਦਾ ਤਾਂ, ਖਾਂਦੀ ਕਾਹਦੀ ਖਾਂਦਾ ਤਾ?
ਖਾਧੀ ਨਹੀਂ ਦਵਾਈ ਨੇ।
ਪਈ ਜਾਂਦਾ ਉਮਰ ਦੇ ਹਿਸਾਬ
ਉਹ ਤਾਂ ਅੱਖ ਤੇ ਹੀ ਖਾਂਦਾ ਤਾ, ਅੱਖ ਦਾ ਇਲਾਜ ਚੱਲਿਆ ਤਾ।
ਉਹ ਤੁਰਲੇ ਵਾਲੇ ਬਾਬੇ ਦੀ ਦਵਾਈ ਖਿਲਾ ਦੇ ਉਹਨੂੰ।
ਲੈ ਯਾਰ, ਕੋਈ
ਖਿਲਾਉਣੀ ਨਹੀਂ ਕੋਈ।
ਹਾਂ।
ਉਹ ਨਹੀਂ ਨਹੀਂ, ਕੋਈ ਨਹੀਂ ਲੋੜ ਹੈਗੀ ਯਾਰ।
ਠੀਕ ਆ ਸਰੀਰ ਹੈ।
ਅਸੀਂ ਸਰਦਾਨੇ ਨੂੰ ਕਿਹਾ, ਮਾਈ ਇਹਨੂੰ ਦਵਾਈ ਲਾ ਦਿਓ ਕੋਈ, ਵੀ ਸਰੀਰ ਮਾੜਾ ਜਿਹਾ ਫੁੱਲ ਜਵੇ। ਕਹਿੰਦਾ ਕੋਈ ਦਵਾਈ ਓ ਨਹੀਂ, ਕਹਿੰਦਾ ਜਿਹੜੀ ਸਰੀਰ ਫੁਲਾ ਦੂਗੀ ਕਹਿੰਦਾ।
ਯਾਰ ਤਾਕਤ ਵਾਲੀ ਤਾਂ ਹੈਗੀ ਆ ਚੱਲ, ਵੀ ਕਹਿੰਦਾ ਸਰੀਰ ਫੁਲਾਉਣ ਵਾਲੀ ਤਾਂ ਕੋਈ ਨਹੀਂ
ਪੀਜੀਆਈ ਨੇ ਦਿੱਤੀ ਹੋਣੀ, ਸਿਰਫ ਵਿਟਾਮਿਨਾਂ ਦੀ ਗੋਲੀ ਦਿੱਤੀ ਉਹਨੇ, ਉਹੀ 2 ਸਾਲ ਖਾਧੀ ਆ।
ਹਾਂ।
ਉਹਦੇ ਚ ABCD
ਉਹ ਕਹਿੰਦੇ ਹੈ ਹੀ ਨਹੀਂ ਯਾਰ, ਕਹਿੰਦੇ
ਉਹ ਲੋੜ ਹੀ ਨਹੀਂ ਯਾਰ।
ਥੋੜੋ ਆ ਕਹਿੰਦੇ ਕੋਈ।
ਮੇਰੇ ਕੋਲ ਚਾਰਟ ਆ, ਮੈਂ ਤੈਨੂੰ ਚਾਰਟ
ਕਹਿੰਦਾ ਸਾਈਡ ਇਫੈਕਟ ਮਾਰੂਗੀ ਸਰੀਰ ਨੂੰ ਫਿਰ।
ਚਾਰਟ ਆ ਮੇਰੇ ਕੋਲ।
ਜਿਹੜਾ ਤੁਰਲੇ ਬਾਬਾ ਉਹ ਵੀ ਤਾਂ ਖਰਾਬ ਕਰਦੀ ਹੋਊਗੀ ਦਵਾਈ ਯਾਰ।
ਕਾਲੇ ਦਾ ਮੁੰਡਾ ਵੀ ਤਾਂ ਵੱਧਦਾ ਫੁੱਲਦਾ, ਕਾਲੇ ਸਰਪੰਚ ਦਾ ਇਹਦਾ।
ਡੀਸੀ ਤੇ ਦੇਖਿਆ ਕਹੇ ਜਾਓਗੇ ਤਾਂ।
ਡੀਸੀ ਆਏ ਹੋਏ ਦੂਜੇ
ਕਾਲੇ ਦਾ ਮੁੰਡਾ ਨਬੂ ਯਾਰ, ਇਹਦੇ ਥੋੜਾ ਜਿਹਾ ਬੜਾ ਤਾ ਯਾਰ, ਦਵਾਈ ਖਿਲਾਈ ਉਹਨੂੰ।
ਉਹ ਡੀਸੀ ਨੇ ਵੀ ਖਾ ਲਈ।
ਉਹ ਆਏ ਹੋ ਗਿਆ ਤਾਂ ਭਲਵਾਨਾਂ
ਉਹ ਡੀਸੀ ਨੇ ਵੀ ਖਾ ਲਈ ਸੀ, ਡੀਸੀ ਨੇ।
ਡੀਸੀ ਦੇਖਿਆ, ਦਿੱਲੀ ਦੇਖਿਆ।
ਹਾਂ, ਇਹਨਾਂ ਨੇ ਖਾ ਲਈ ਸੀ ਦਵਾਈ।
ਐਂ ਥੋੜੋ ਕਰਦਾ ਅਸੀਂ ਕਿਤੇ ਬਹੁਤ ਤਕੜੇ ਹੁੰਦੇ ਤੇ ਫੈਨ, ਹੁਣ ਦੇਖ ਲੈ 90 ਕਿਲੋ ਨੂੰ ਢੁੱਕ ਗਏ।
ਸਾਈਡ ਇਫੈਕਟ ਮਾਰ ਜਾਂਦੀ। ਉਮਰ ਦੇ ਹਿਸਾਬ ਨਾਲ ਆਪੇ ਹੋ ਜਾਣਾ। ਮੈਂ ਤਾਂ ਆਪ ਆਪਣਾ ਵਜਨ ਚੈੱਕ ਕਰਨਾ, ਚੈੱਕ ਹੀ ਨਹੀਂ ਕਰਿਆ। ਮੇਰੇ ਵੀ 80 80 ਦੇ ਉੱਪਰ ਟੱਪ ਗਿਆ ਹੁਣ, 85।
ਤੇਰੇ ਮਾ ਕਿੰਨਾ ਬੰਮੇ?
ਮੇਰੇ 87 ਕਿਲੋ।
87 ਕਿਲੋ ਤੇਰੇ ਚ ਹੈ। ਇਹਦੇ ਭਾਵੇਂ 80 ਕਿਲੋ ਦਾ ਵੇਟ ਹੋਊਗਾ। ਇੱਧਰ ਬੈਠਾ ਜਿਹਨੇ ਬੰਨਿਆ ਵਾ ਸ਼ੁਰੂ ਤੋਂ ਲੈ ਕੇ ਹੁਣ ਤਾਈਂ, ਸ਼ੁਰੂ ਤੋਂ ਲੈ ਕੇ ਹੁਣ ਤਾਈਂ।
ਮੇਰਾ
ਰਾਵਣ ਹੈ ਇਹ, ਰਾਵਣ, ਇਹਨੇ ਕਾਲ ਬੰਨਿਆ ਪਤਾ।
ਮੇਰੀ ਤਾਂ ਗੱਲ ਸੁਣ ਲੈ, ਮੇਰਾ ਵਜਨ 77 ਕਿਲੋ ਹੀ ਤਾ।
ਮੇਰਾ ਹਾਂ।
ਸੁਣ ਤਾਂ ਲੈ ਪਹਿਲਾਂ ਪੂਰੀ। 6-7 ਸਾਲ ਹੋ ਗਏ, ਮੇਰਾ ਵਜਨ 77 ਕਿਲੋ ਹੀ ਤਾ। 1 ਕਿਲੋ ਵੀ ਨਹੀਂ ਤਾ ਵੱਧਦਾ।
ਫੇਰ?
75 ਗਰਮੀਆਂ 'ਚ, 75 ਸਿਆਲ 'ਚ, 77।
ਹਾਂ, ਹੁਣ ਹਾਂ।
ਜਦ ਪਿਛਲੇ ਸਾਲ ਆਪਰੇਸ਼ਨ ਹੋਇਆ, ਜਦ ਜਿਹੜਾ 2 ਮਹੀਨੇ ਬੈੱਡ 'ਤੇ ਪਿਆ, ਉਹਨੇ 10 ਕਿਲੋ ਵਧਾਤਾ, ਹੁਣ ਉੱਥੇ ਹੀ ਖੜਾ 77, 2 ਸਾਲ ਹੋ ਗਏ ਹੁਣ।
ਉਹਨੇ ਵਧਾਤਾ। ਅੱਛਾ।
1.5 ਸਾਲ।
87 ਖੜਾ ਹੈ।
87 ਸੱਚੋ, ਹੁਣ 87 ਤੇ ਵੱਧਦਾ ਹੀ ਨਹੀਂ।
ਤੋੜ ਦੇ।
ਨਾ ਘਟਦਾ ਹੁਣ।
ਮੇਰਾ ਦੇਖ ਇੱਧਰ ਰੋਹੀ ਵਾ, ਤੇਰਾ ਥੱਲੇ ਆ ਜਾਂਦਾ, 70, 70 ਥੱਲੇ ਆ ਜਾਂਦਾ ਮੇਰਾ। ਗਰਮੀ ਸਿਆਲ ਮਾ ਮੇਰਾ 72 ਹੋ ਜਾਂਦਾ ਬਸ। 72, 73।
3-4 ਕਿਲੋ ਵੱਧ ਜਾਂਦਾ, ਹੁਣ 90 ਹੋ ਜਾਣਾ ਗਰਮੀ ਸਿਆਲ 'ਚ।
ਆਹੋ ਫਿਰ।
ਹੁਣ 87 ਆ, 2-3 ਕਿਲੋ।
ਯਾਰ ਅੱਜ ਅੱਗੇ ਨਹੀਂ ਜਾਂਦੇ ਸਵੇਰ ਨੂੰ ਸਾਈਕਲ ਚੱਕੋ ਨਾਲ।
ਉਹ ਤਾਂ ਕੱਪੜਿਆਂ ਦਾ ਹੀ ਵੱਧ ਜਾਂਦਾ।
ਹੈਂ?
ਸਾਈਕਲ ਨਾਲੋਂ ਤਾਂ ਤੁਰ ਕੇ ਜਾਣਾ ਵਧੀਆ।
ਵੀ ਸਾਈਕਲ ਕਾਹਦਾ ਨਹੀਂ ਵਧੀਆ? ਸਾਈਕਲ ਗਰਮੀ ਕੱਢਦਾ ਪੂਰੀ।
ਦੇਖੋ, ਸਾਈਕਲ ਚੱਕੋ ਕਹਿੰਦਾ ਨਾਲ, ਮੈਨੂੰ ਸਾਈਕਲ ਲੈਣ ਨਹੀਂ ਦਿੱਤਾ।
ਮੈਂ ਤਾਂ ਕਹਿੰਦਾ ਲੈ ਲੈ ਭਾਈ, ਮੈਂ ਕਿਆ ਕਹਿੰਦਾ।
ਲੈਣ ਨਹੀਂ ਦਿੱਤਾ ਕਹਿੰਦਾ।
ਤੁਰ ਕੇ ਸਭ ਤੋਂ ਵਧੀਆ।
ਹੈਂ?
ਸਾਈਕਲ ਕਾ ਕੱਲੀ ਗੋਡਿਆਂ ਦੀ ਆ ਜ਼ਿਆਦਾਤਰ।
ਹਾਂ।
ਤੁਰ ਕੇ ਦੇਖੀਂ, ਸਾਰੇ ਸਰੀਰ ਦੀ ਆ।
ਨਾ, ਸਾਈਕਲ ਨਾਲ ਵੀ ਸਾਰੇ ਸਰੀਰ ਦੀ ਆ।
ਸਾਰੇ ਸਰੀਰ ਦੀ ਸਾਈਕਲ ਨਾਲ।
ਸਾਈਕਲ ਨਾਲ ਸਾਰੇ ਸਰੀਰ ਦੀ ਹੈ।
ਹੱਦ ਹੋ ਗਈ। ਚੱਲ ਚਲਾ ਸਾਈਕਲ।
ਮਤਲਬ ਹੈਗਾ।
ਆਹ ਕਿਆ ਮਤਲਬ, ਕੱਲੇ ਗੋਡੇ ਘੁੰਮਦੇ ਕਿਤੇ ਯਾਰ? ਪੂਰਾ ਸਰੀਰ ਜ਼ੋਰ ਲੱਗਦਾ।
ਦੀ ਵੀ ਹੈ ਨਾ, ਗੱਠਾਂ ਦੀ ਵੀ ਸਾਈਕਲ ਨਾਲ।
ਪੂਰੇ ਸਰੀਰ ਦਾ।
ਬਸ ਕਰ ਗਿਆ।
ਪੂਰੇ ਸਰੀਰ ਜ਼ੋਰ ਲੱਗਦਾ ਸਾਈਕਲ ਪਰ, ਪੂਰੀ ਬਾਡੀ ਦਾ।
ਹਾਂਜੀ ਪੁੱਤਰ।
ਉੱਥੇ ਦੇਖ ਤੂੰ ਯਾਰ।
ਤੁਰ ਕੇ ਨਹੀਂ ਵਧੀਆ?
ਪੰਜਿਆਂ ਨੇ ਵੀ ਕੰਮ ਕਰਨਾ।
ਨਹੀਂ, ਤੁਰਨ ਨਾਲ ਸਾਈਕਲ ਜ਼ਿਆਦਾ ਤਕੜਾ।
ਸਾਈਕਲ ਸਭ ਤੋਂ ਵਧੀਆ ਹੈ।
ਸਾਈਕਲ ਦਾ ਜ਼ੋਰ ਲੱਗਣਾ, ਤੁਰ ਕੇ ਤਾਂ ਜ਼ੋਰ ਆਉਂਦਾ, ਮਾਮਾ ਤੁਰ ਆਉਂਦਾ, ਜ਼ੋਰ ਲੱਗਣਾ ਤਾਂ ਬੋਲੋ।
ਉਹ ਵੀ, ਉਹ ਤੁਰ ਕੇ ਫਿਰ ਮੋਬਾਈਲ ਵੀ ਦੇਖਣਾ। ਆਏ ਮੋਬਾਈਲ ਵੀ ਦੇਖਦੇ ਜਾਣਾ, ਹੌਲੀ ਹੌਲੀ ਆ ਜਾਣਾ।
ਨਾਲੇ ਸਵੇਰ ਦਾ ਸਾਈਕਲ ਤਾਂ ਬਹੁਤ ਵਧੀਆ।
7-8 ਕਿਲੋਮੀਟਰ ਦਾ ਗੇੜਾ ਲੱਗਣਾ ਯਾਰ।
ਜਾਣਾ ਵੀ ਦੂਰ ਆ, ਹਵਾ ਪਾਣੀ ਬਹੁਤ ਫਰਕ ਪੈਂਦਾ।
ਓਏ ਆਓ ਦੇ।
ਠੀਕ ਕਰਿਆ ਹਾਂ।
ਇੱਧਰ ਆ ਜਾ।
ਖੇਲ ਲੈ, ਭੱਜਦਾ ਕਾਹਦੇ ਨੂੰ?
ਇਹ ਵੀ ਔਲੇ ਦੇ ਅਚਾਰ ਵਾਂਗੂ ਰੁੜੂ ਪ੍ਰਸ਼ਾਦੇ ਆ, ਜਦੇ ਰੁੜ ਜਾਂਦਾ।
ਹੈਂ?
ਖੇਲ ਲੈ, ਐਂ ਕਹਿ, ਉਹ ਤੈਨੂੰ ਐਂ ਕਹਿੰਦਾ ਵੀ ਖੇਲ ਲੈ, ਭੱਜ ਨਾ।
ਭੱਜ ਨਾ, ਤੁਰ ਕੇ ਘੁੰਮੇ ਨਾ ਪਰ।
ਭੱਜ ਵੀ ਆਪਾਂ ਕਿਹੜਾ ਥੋੜਾ ਭੱਜੇ ਕਰਦੇ, ਕਿਹੜਾ ਗਿਰਦਾ ਤੇਰਾ?
ਪੈਰੇ ਹੋਰ ਲੋਡ ਰੱਖ।
ਪਤਾ ਨਹੀਂ ਹੈ ਕਿਆ ਅੱਜ ਕੱਲ੍ਹ ਨਿਆਣੇ ਜਦੇ ਗਿਰ ਜਾਂਦੇ ਆ।
ਜਾ, ਹੌਲੀ ਹੌਲੀ ਖੇਲ ਲੈ।
ਸਾਰਾ ਪਿੰਡ 'ਚ ਸੋਨਾ ਲੁਕੋਏ ਕਰਦੇ ਤੇ ਲੱਭ ਲੋ ਸੋਨਾ ਕਿੱਥੇ ਆ।
ਸਾਰੀ ਰਾਤ 12 ਵਜੇ ਤੱਕ ਸੋਨਾ ਲੱਭੀ ਜਾਣਾ।
ਲੱਭਿਆ ਕਦੇ ਸੋਨਾ ਉਹ? ਰਾਵਣ ਦੀ ਲੰਕਾ ਵਾਂਗੂ ਕਦੇ ਸੋਨਾ ਨਹੀਂ ਲੱਭਿਆ ਹੈਗਾ।
12 ਵਜੇ ਤੱਕ ਸੋਨਾ ਲੱਭੀ ਜਾਂਦੇ।
ਇਹਨੇ ਨੂੰ ਸ਼ਾਮ ਹੋ ਜਾਣਾ, ਫੇਰ ਕਹਿਣਾ ਕੱਲ੍ਹ ਨੂੰ ਲੱਭੂਗੇ, ਹੁਣ ਰਹਿਣ ਦੋ, ਇੱਥੇ ਹੀ ਤੇ ਡਿਕਲੇਅਰ ਆ।
ਸੋਨਾ ਪਤਾ ਹੈਗਾ? ਪੁੱਛੂ ਕਿ ਸੋਨਾ ਪਤਾ ਤੈਨੂੰ? ਤੈਨੂੰ ਸੋਨੇ ਦਾ ਪਤਾ ਕਿ ਸੋਨਾ ਕਿਆ ਹੁੰਦਾ? ਕਿਆ ਹੁੰਦਾ?
ਦਾ ਪਤਾ, ਲੁਕਾਉਣ ਦਾ ਥੋੜਾ ਪਤਾ।
ਗੋਲਡ। ਬੱਲਾ ਤੇਰੇ, ਬੱਲਾ ਤੇਰੇ, ਰਾਤ ਬੜਾ ਬੱਲਾ ਤੇਰੇ।
ਇਹਨੂੰ ਲੁਕਾਉਣ ਦਾ ਨਹੀਂ ਨਾ ਪਤਾ ਜਿਹੜਾ ਆਪਾਂ ਲੁਕੋਏ ਕਰਦੇ ਤੇ।
ਹਾਂ।
ਕੁੱਟ ਕੇ ਲੱਭੇ ਕਰਦੇ ਤੇ ਕੁੱਟਣਾ।
ਮੈਨੂੰ ਤਾਂ ਖੋਦਣੇ ਦਾ ਵੀ ਪਤਾ ਹੈ।
ਖੋਦਣੇ ਦਾ?
ਪੁੱਤ, ਜਿਹੜੇ ਘਰੇ ਪਈਆਂ ਮੁੰਦੀਆਂ ਮਾਂਦੀਆਂ ਚੱਕ ਲਈ, ਲੁਕੋ ਦੀ।
<laughs> ਤੇ ਲੱਭੂਗੇ ਉਹਨਾਂ ਨੂੰ ਕਿੱਥੇ ਆ।
ਉਹ ਵੀ ਪਤਾ ਹੈ।
ਫੇਰ ਤੈਨੂੰ ਘਰ ਦੇ ਕੁੱਟੂਗੇ, ਫੇਰ ਦੱਸੀਂ ਕਿੱਥੇ ਆ।
ਇਹਨੂੰ ਤਾਂ ਪਤਾ, ਕਹਿੰਦੇ ਵੀ ਖੋਦਣੇ ਦਾ ਪਤਾ ਹੈ, ਜਿਹੜੇ ਖੋਦਦੇ ਹੁੰਦੇ ਆ ਟੀਵੀ ਉਹਦੇ ਮੈਂ ਟੈਲੀਵਿਜ਼ਨ 'ਤੇ ਦੇਖਦੇ ਨੇ ਮੈਂ।
ਗੇਮਾਂ 'ਚ ਦੇਖਦਾ ਹੈ।
ਗੇਮਾਂ 'ਚ ਉਹੀ ਉੱਕਣ ਹੀ ਦੇਖਦਾ ਇਹ।
ਫੋਨ ਬੰਦ ਨਹੀਂ ਕਰਿਆ ਵਾ ਗੇਮਾਂ ਵਾਲਾ?
ਬੰਦ ਤਾਂ ਹੈ।
ਮੈਂ ਉਧਰ ਗੱਗੇ ਨੇ ਕਿਹਾ ਤਾਂ ਵੀ ਮੈਂ ਹਟਾ ਲੈਣਾ, ਨਾਲੇ ਜੇ ਸਕੂਲ
ਬੰਦ ਆ ਹੁਣ ਤਾਂ ਦੇਖਦਾ ਹੀ ਹੈ ਨਾ। ਦੇਖਦਾ ਹੈ? ਹਾਂ, ਹੁਣ ਕਿੱਥੇ ਦੇਖਦਾ ਇਹ?
ਡਰ ਗਿਆ।
ਦੇਖਦਾ ਨਹੀਂ ਹੈਗਾ ਯਾਰ।
ਸਕੂਲ ਜਾਣਾ ਪੈਣਾ, ਸਕੂਲ 'ਚ ਤੇ ਕਿਹੜੀ ਸ਼ੇਪ ਸ਼ੇਪ ਕਰਨੀ ਪੈਣੀ।
ਨਹੀਂ, ਹੁਣ ਨਹੀਂ ਦੇਖਦਾ ਹੈਗਾ ਇਹ। ਦੇਖਦਾ ਨਹੀਂ ਹੈਗਾ।
ਦੇਖਦਾ ਹੁੰਦਾ?
ਉਹ ਸਾਈਡ ਉੱਚੀ ਹੈ ਤਾਂ ਹੀ।
ਹੁਣ ਮੇਰੀ ਗੱਲ ਸੁਣ ਲੈ, ਊੜਾ ਐੜਾ ਆਉਣ ਲੱਗ ਗਿਆ ਤੇ ਥਾਈ ਤੈਨੂੰ।
ਸੁਣਾ ਦੇ ਊੜਾ।
ਸੁਣਾਈ ਊੜਾ ਐੜਾ। ਕਿੱਥੇ ਥਾਈ ਆਉਂਦਾ, ਜਿੱਥੇ ਗੇਅਰ ਫਸ ਗਿਆ ਅਸੀਂ ਦੱਸ ਦੂੰਗੇ।
ਚੱਲ ਮੈਂ ਮੂੰਹ ਪਰ ਐਂ ਰੱਖ ਲੈਂਦਾ, ਸੁਣਾ ਦੇ। ਉੱਚੀ ਉੱਚੀ ਬੋਲੀ।
ਊੜਾ ਐੜਾ, ਈੜੀ, ਸੱਸਾ, ਹਾਹਾ, ਕੱਖਾ, ਗੱਗਾ, ਘੱਗਾ, ਈਆਂ, ਚੱਚਾ, ਛੱਛਾ।
ਸੁਣਾ ਦੇ।
ਚੱਲ।
ਸਾਡੇ ਭਾਈ ਸੁਣਾ, ਮੇਰੇ ਭਾਈ ਸੁਣਾਉਂਦਾ ਇਹ।
ਤੇ ਦਾਦੇ ਪੋਤੇ ਦੀਆਂ ਉਹੀ ਥੋੜ੍ਹਾ ਹੁੰਦੀਆਂ ਯਾਰ। ਸਾਡੇ ਤਾਂ ਨਹੀਂ ਸੰਗੀ ਹੋ ਜਾਣਾ ਅੱਜ ਦਾ ਕੈਮਰੇ
ਕਰੀ ਜਾ, ਥੱਲੇ ਰੱਖ ਹੱਥ।
ਵਾਇਆ ਟੱਕ ਜੂਨੇ ਮੋੜ ਵਾਂਗੂ ਜੂਨਾ ਮੋੜ ਰੱਖ ਦੇਣਾ ਤੇਰਾ ਨਾਂ ਹੁਣ।
ਜੂਨਾ ਮੋੜ ਹੈ।
ਬਸ। ਇਲਤ ਬਹੁਤੀ ਕਰਦਾ, ਖੜਦਾ ਨਹੀਂ ਹੈਗਾ।
ਇਲਤ ਨਹੀਂ ਕਰਦਾ। ਅਜੇ ਸੰਭਲਣ ਦਾ ਨਹੀਂ ਪਤਾ ਵੀ ਗਿਰਨਾ ਕਿੱਧਰ ਨੂੰ ਆ, ਨਹੀਂ ਗਿਰਦੇ ਤਾਂ ਸਾਰੇ ਹੀ ਹੁੰਦੇ ਆ।
ਹਾਂ, ਗਿਰਦੇ ਸਾਰੇ ਹੁੰਦੇ ਆ। ਇਹਨਾਂ ਨੂੰ ਉਹ ਨਹੀਂ ਪਤਾ ਹੈਗਾ ਵੀ ਸੱਟ ਮੇਰੀ ਕਿੱਥੇ।
ਜੇ ਗਿਰਨ ਲੱਗੇ ਨੇ ਪਾਸਾ ਚੇਂਜ ਕਰਨਾ, ਉਹ ਨਹੀਂ ਹਲੇ ਸਮਝ ਆਇਆ ਇਹਨੂੰ ਵੀ ਗਿਰਦੀ ਗਿਰਦੀ ਦਾ ਸਮਝ ਪਾਸਾ ਚੇਂਜ ਕਰ ਜੋ। ਬਾਕੀ ਗਿਰਨੇ ਦਾ ਕਿੱਸਾ ਜਗਦੀਪ ਨੂੰ ਪੁੱਛ ਲਈਂ।
ਆ ਉਧਰ ਪੌੜੀ ਪਰ ਮੈਂ ਦੇਖਿਆ ਉਹ।
ਉਹ ਪੌੜੀ ਛੱਡ।
ਨਾ, ਪੌੜੀ ਪਰ ਹੀ ਬਚੇ ਗਿਆ ਉਹ।
ਘਰਾਂ ਦੀ ਗੱਲ ਆ, ਇਹਦੇ ਨਾਲੋਂ ਥੋੜਾ ਜਿਹਾ ਬੜਾ ਹੋਣਾ ਉਹ, 7-8 ਕੁ ਸਾਲ ਦਾ ਹੋਊਗਾ ਉਹ। 96 ਚ 10 ਸਾਲ ਦਾ ਤਾ ਉਹ। ਪਰਦਾ ਲੱਗਿਆ ਬਸ 100 ਦੀ ਸਪੀਡ ਦਾ ਭੱਜਿਆ ਜਾਵੇ ਐ ਪਰਦੇ ਨੂੰ ਕਰਦਾ। ਹੈਂ?
ਕੰਧ ਨਾਲ ਵੱਜਿਆ।
ਬਸ ਦੋ ਦੰਦ ਆ, ਸਿੱਧੇ ਜਾ ਕੇ ਪੇਟੀ ਕਾ ਵੱਜੇ, ਟੁੱਟ ਗਏ ਹੋ ਗਿਰੇ ਜਦੇ।
ਹਾਏ ਹਾਏ।
ਦੇਖ ਲੈ।
ਦੇਖਿਆ, ਤੂੰ ਵੀ ਪਰਦੇ ਵੀ ਲੁਕੇ ਕਰਦਾ।
ਪਰਦਾ ਵੀ ਤੂੰ ਪਤੰਦਰਾ ਪਰਦਾ ਪਾਸੇ ਕਰਕੇ ਹੌਲੀ ਭੱਜ ਨਾ, ਪਰਦੇ ਦੇ ਵਿੱਚ ਨੂੰ ਐਵੇਂ ਭੱਜਿਆ ਜਾਵੇ ਸਿੱਧਾ ਹੀ। ਮੂਹਰੇ ਪੇਟੀ ਦਿਖੀ ਨਹੀਂ ਹੈਗੀ। ਪੁੱਛ ਕੇ ਤਾਂ ਦੇਖੀਂ, ਹੁਣ ਵੀ ਡਰ ਲੱਗਦਾ ਵੀ ਦੰਦ ਕਿਹੜੇ ਹਿਸਾਬ ਨਾਲ ਟੁੱਟੇ ਆ ਉਹਦੇ।
ਹਾਂ, ਭੁੱਲ ਗਿਆ? ਦੱਸ ਦੇ ਹੁਣ।
ਹਵਾ ਕਿੰਨੀ ਆ ਗਈ, ਦੇਖ ਲੈ ਤੋਤੇ ਦੇਖ ਓਏ।
ਬੱਦਲ ਚੱਕਤਾ ਇਹਨੇ।
ਇਹ ਸਾਫ ਕੇ ਨਿਕਲੀ ਆ।
ਬੱਦਲ ਨਿਕਲ ਗਿਆ।
ਮੌਸਮ ਠੰਡਾ ਹੋ ਗਿਆ ਬਾਈ।
ਮੈਂ ਹਰਿਆਣੇ 'ਚ ਮੀਂਹ ਬਹੁਤ ਪਿਆ।
ਮੌਸਮ ਸਾਫ਼ ਹੁੰਦਾ ਹੋਇਆ।
ਪੈਂਦਾ ਹੀ ਆ ਬਾਈ।
ਕਹਿੰਦਾ ਹਰਿਆਣੇ ਮੈਂ ਇੰਨਾ ਮੀਂਹ ਪਿਆ ਬੇਹੱਦ, ਕਹਿੰਦਾ ਸਾਰੀ ਰਾਤ ਹੀ ਪਈ ਆ।
ਬਾਬਾ ਜੀ ਨੇ ਬੜੀ ਗੱਲ ਦੱਸ ਦੋ ਬਾਬਾ ਜੀ ਨੇ।
ਹਵਾ ਵੀ ਆਈ ਹੈ ਕਿਧਰੇ ਕਿਧਰੇ।
ਚੱਲ SYL ਦਾ ਪਾਣੀ ਮਿਲ ਗਿਆ ਉਹਨਾਂ ਨੂੰ।
ਮਿਲ ਗਿਆ।
ਬਾਬਾ ਮੀਂਹ ਪੈ ਕੇ ਹੋਰ ਕਿਆ ਹੋਣਾ, ਵਾਧੂ ਪਾਣੀ ਹੈ ਜਿਹੜਾ।
ਨਦੀਆਂ ਮੈਨੂੰ ਪਾਣ ਕਹਿੰਦਾ, ਨਦੀਆਂ ਮੈਨੂੰ ਵੱਢੇ ਨੱਕੇ ਗੰਨੇ ਦੇ ਵੀ।
ਉਹ ਫਿਰ ਹੁਣ ਇਹੀ ਕੁਛ ਹੁੰਦਾ।
ਇੰਨਾ ਪਿਆ, ਕਹਿੰਦਾ ਸਾਰੀ ਰਾਤ ਹੀ ਪਈ।
ਮੀਂਹ ਪਿਆ।
ਜਦ ਲੋੜ ਹੈ ਜਦ ਪਾਣੀ ਆਏ ਨਹੀਂ ਕਿਸੇ ਕੋਲ ਵੀ।
ਹਾਂ।
ਹੁਣ ਸਾਰਿਆਂ ਕੋਲ ਵਾਧੂ ਆ।
ਹੁਣ ਸਾਰਿਆਂ ਕੋਲ ਵਾਧੂ ਆ।
ਹੁਣ ਇੱਥੇ ਮੀਂਹ ਪੈ ਗਿਆ, ਇੱਥੇ ਆਪਾਂ ਵੀ ਤਾਂ ਕੱਢਣਾ ਹੀ ਆ।
ਕੱਢਣਾ ਹੀ ਹੈ, ਜਾਣਾ ਹੀ ਆ, ਆਪੇ ਚੱਲ ਜਾਣਾ ਦਰਿਆ ਨੂੰ।
ਬਸ ਉਹੀ ਹੋ ਗਿਆ, ਆਹੀ ਪੰਗਾ।
ਆਪਣੇ ਦਰਿਆ ਵਾਲਾ ਪਾਕਿਸਤਾਨ ਵੱਲ ਵੜ ਜਾਣਾ, ਪਾਕਿਸਤਾਨ ਤੇ ਗਾਹਾਂ ਲੱਗ ਜਾਣਾ।
ਲੇਟ ਪਏ ਆ ਸਾਰੇ।
ਹੈਂ?
ਮੀਂਹ ਲੇਟ ਹੋ ਗਿਆ। ਇਹਦਾ ਤੇਰੇ ਪਰ ਕੇਸ ਕਰਨੇ ਨੂੰ ਫਿਰਦਾ ਤੇ ਕਹਿੰਦਾ ਪੰਮਾ ਕਹਿੰਦਾ ਬਰਫ਼ਬਾਰੀ ਸ਼ੁਰੂ ਹੋ ਗਈ, ਮੀਂਹ ਨਹੀਂ ਪੈਣਾ।
ਹਾਂ, ਮੀਂਹ ਨਹੀਂ ਪੈਣਾ।
ਤੇਰੇ ਪਏ ਯਾਰ।
ਕਿਆ?
ਉਰੇ ਪਿਆ।
ਕੋਈ ਨਾ ਜੀ, ਉਰੇ ਪੈ ਗਿਆ ਫਿਰ ਜਦੇ ਪਕੜੂੰਗਾ ਵਕੀਲ ਮੈਂ ਤੇ।
ਵਕੀਲੀ ਤਾਂ ਇੱਥੇ ਪੰਚਾਇਤ ਲੱਗਣੀ, ਇੱਥੇ ਲਾ ਲੈਣੀ ਤੇਰੇ ਕੋਲੇ।
ਹਾਂ।
ਪਾਪਾ ਯਾਦ ਆ
ਜਾਂ ਪਊਗਾ ਜਦੇ ਕਰਾਊਂਗਾ, ਹੈਂ।
ਉਹ ਪੈਣੇ ਤਾਂ ਹੈਗੇ ਆ, ਪਰ ਉਹ ਸਭ ਕਹਿੰਦੀ ਨਾ ਪੈਣਾ ਹੈਗਾ।
ਪਾਪਾ ਯਾਦ ਆ ਗਿਆ। ਯਾਦ ਆ ਗਿਆ।
ਹੁਣ ਜਿਹੜਾ ਜਾਂਦਾ ਜਾ ਜੇ ਜਾਣਾ।
ਮੈਂ ਜਾਂਦਾ।
ਉਹ ਜੱਗੇ ਕਾ ਜਾ, ਉਹ ਦੇਖ, ਜਾ ਹੀਰੇ ਕੋਲ ਨੂੰ।
ਹਾਂ, ਆਹੋ, ਲਿਆਓ, ਬੁਲਾ ਲਓ।
ਬਾਬਾ ਜੀ ਨੇ ਮੇਰੀ ਗੱਲ ਸੱਚ ਕਰਤੀ।
ਅੱਛਾ।
ਮੇਰੀ ਆਊਗੀ, ਮੇਰੀ ਆਊਗੀ।
ਠੀਕ ਆ।
ਅੱਛਾ, ਉੱਥੇ ਦੇਖ ਕੇ ਆਉਣਾ।
ਬਾਬਾ ਜੀ ਨੇ ਮੇਰੀ ਗੱਲ ਸੱਚ
300 ਰੁਪਏ ਕਿੱਲਾ।
ਤੇ ਦਵਾਈ ਵੀ ਉਹਨਾਂ ਦੀ ਹੋਣੀ ਐ।
ਮੈਂ ਬਾਬਾ
ਦਵਾਈ ਆਪਣੀ ਕੰਪਨੀ ਦਿੰਦੇ ਬਾਈ ਉਹ।
ਇਹ ਕੰਪਨੀ ਦੀ ਥੋੜ੍ਹਾ ਲੈਣੀ ਆ ਅਸੀਂ, ਜਾਂ ਤਾਂ ਕੋਈ ਬ੍ਰਾਂਡਡ ਕੰਪਨੀ ਹੋਊਗੀ। ਇਹ ਥੋੜ੍ਹਾ ਵੀ ਇੱਥੇ ਚੰਡੀਗੜ੍ਹ ਬਣ ਕੇ ਆ ਗਈ ਦਵਾਈ।
300 ਰੁਪਏ ਕਿੱਲਾ ਕਹਿੰਦਾ ਹੁਣ ਤੇਰੇ।
ਉਹ ਤਾਂ ਕੋਈ ਗੱਲ ਨਹੀਂ, 300 ਰੁਪਏ
ਜੇ ਹੁਣ ਦਵਾਈ, ਉਹਦੇ ਦਵਾਈ ਉਹਨਾਂ ਦੀ ਐ। ਫਿਰ ਹੁਣ ਦਵਾਈ ਪਤਾ ਕਿਹੜੀ ਹੋਣੀ ਐ।
ਉਹੀ ਤਾਂ ਚੱਕਰ ਹੋਣਾ ਸੀ, ਆਪਣੀ ਚੁਆਇਸ ਦੀ ਦਵਾਈ ਪਾਉਣੀ ਆ।
ਹਾਂ।
ਚੱਲ ਚੁਆਇਸ ਦੀ ਵੀ ਉਹਨਾਂ ਕੋਲ ਮਿਲੂਗੀ, ਗਾਹਾਂ ਬ੍ਰਾਂਡ ਵੀ ਦੇਖਣਾ ਨਾ ਦਵਾਈ ਦਾ।
ਇਹ ਵੀ
ਉਹਨਾਂ ਨੇ ਰੇਟ ਜ਼ਿਆਦਾ ਲਾਉਣਾ।
ਉਹੀ ਤਾਂ ਚੱਕਰ ਹੋ ਗਿਆ, ਬ੍ਰਾਂਡ ਵੀ ਦੇਖਣਾ, ਜਾਂ ਰੇਟ ਵੀ ਜ਼ਿਆਦਾ ਹੋਵੇ, ਕੋਈ ਬ੍ਰਾਂਡ ਹੋਵੇ ਜਿਕਣਾ ਹੁਣ ਬਾਇਰ, ਸਿੰਜੈਂਟਾ, FMC ਕੋਈ ਵੀ ਨਾ ਵਿੱਚੋਂ ਹੋਵੇ, ਫਿਰ ਤਾਂ ਤੂੰ ਕਰਾਉਂਦਾ ਵੀ ਚੰਗਾ ਲੱਗਦਾ ਵੀ ਚੱਲ ਭਾਈ ਚਾਰ ਪੈਸੇ ਵੱਧ ਵੀ ਚਲੇ, ਕੋਈ ਗੱਲ ਨਹੀਂ, ਬ੍ਰਾਂਡ ਤਾਂ ਹੈਗਾ ਦਵਾਈ ਦਾ। ਹੁਣ ਉਹ ਕਿਆ ਪਤਾ ਕਿਹੜੀ ਲੋਕਲ ਦਵਾਈ ਪਾ ਦੇਣੀ ਇੱਥੇ, ਆਪਣੀ ਘਰ ਦੀ ਬਣਾਈ ਕੋਈ ਫੈਕਟਰੀ ਦੀ। ਨਕਲੀ ਦਵਾਈਆਂ ਦਾ ਆਹੀ ਕੁਛ ਹੁੰਦਾ, ਜਿਹੜੀਆਂ ਫੜ ਹੁੰਦੀਆਂ।
ਆਹੋ।
ਜਾਂ ਤਾਂ ਬ੍ਰਾਂਡ
ਪੀਲਾ ਕੱਢਦਾ।
ਲੱਗਿਆ ਰਹਿਣ ਤੇ ਪਤਾ ਨਹੀਂ ਕਿਆ ਕਰਨ ਲੱਗਿਆ ਵਾ, ਪੁੱਠੀ ਤੇ ਫੜੀ ਵੀ ਉਹ।
ਪਾਪਾ।
ਉਹ ਮੂਲੀਆਂ ਲਾਤੀਆਂ।
ਆ ਮੂਲੀਆਂ ਲਾਈਆਂ।
ਮੂਲੀਆਂ, ਮੂਲੀਆਂ ਦਾ ਪਰਾਠੇ ਬਣਾ।
ਹਵਾ ਦੇਖ, ਹਵਾ ਉੜਨਾ ਜਾਈ। ਹਾਂ।
ਆਇਆ ਯਾਰ, ਇਹਨੂੰ ਚਾਨਣਾ ਹੋ ਗਿਆ, ਪੂਰਾ ਇੱਧਰ ਹੋਵੇ ਤੇ ਚਾਨਣਾ ਜਦੇ ਹੋ ਜਾਂਦਾ ਹੈ ਨਾ।